ਚੂਰਤੇ ਪੰਜਾਬ ਵਿੱਚ ਆਪ ਦਾ ਸਵਾਗਤ ਹੈ ਵੱਖ-ਵੱਖ ਮਾਮਲਿਆਂ ਵਿੱਚ ਨਾਮਜ਼ਦ ਮੁਲਜ਼ਮਾਂ ਨੂੰ ਫੜ ਕੇ ਥਾਣਾ ਚੰਡਿਆਲਾ ਗੁਰੂ ਦੀ ਪੁਲਿਸ ਨੂੰ ਮਿਲੀ ਵੱਡੀ ਸਫਲਤਾ ਸਾਡੇ ਮਾਨਯੋਗ ਐਸਐਸਪੀ ਸਾਹਿਬ ਵੱਲੋਂ ਸੀਨੀਅਰ ਅਫਸਰਾਂ ਨੂੰ ਮਿਲੀਆਂ ਹਦਾਇਤਾਂ ਮੁਤਾਬਕ ਇੱਕ ਤਾਂ ਜਿਹੜੇ ਹਿਨੀਆਂ ਕ੍ਰਾਈਮ ਚ ਪਗੋੜੇ ਦੋਸ਼ੀ ਆ ਉਹ ਮੇਮ ਚੱਲ ਰਹੀ ਸੀ ਉਹ ਫੜੇ ਨੇ ਜਿਨ੍ਹਾਂ ਦੇ ਵਿੱਚ ਹਾਲੀ ਵਿੱਚ ਥੋੜਾ ਸਮਾਂ ਪਹਿਲਾਂ ਇੱਕ ਆਦਮੀ ਕੁਲਦੀਪ ਸੀ ਆ ਉਹਨੇ ਆਪਣੀ ਘਰ ਵਾਲੀ ਨੂੰ ਆਪਣੇ ਨਾਲ ਮਾਰ ਕੇ ਸੁੱਟ ਗਏ ਅੰਦਰ ਪਰ ਉਹਦੀ ਜਾਨ ਬਚ ਗਈ ਉਹ 307 ਦੇ ਪਰਚੇ ਚ ਫੜਿਆ ਜੀ ਡੇਰਾਪਾ ਬਨਾਨਕ ਸਾਈਟ ਤੋਂ ਦੂਸਰਾ ਦੋ ਚੋਰਾਂ ਦੇ ਗੈਂਗ ਫੜੇ ਆ ਜੀ ਇੱਕ ਮੱਝਾਂ ਚੋਰੀ ਕਰਨ ਵਾਲਾ ਗੈਂਗ ਸਾਡੇ ਨਵਾਂਪਿੰਡ ਚੌਕੀ ਇੰਚਾਰਜ ਅਸ਼ਪਾਲ ਜੀ ਨੇ ਫੜਿਆ ਉਹ ਮੱਝਾਂ ਬਰਾਮਦ ਕਰਕੇ ਤੇ ਉਹਨਾਂ ਦੇ ਵਾਰਸਾਂ ਦੇ ਮਾਲਕਾਂ ਦੇ ਸ਼ੁਭਤਨ ਕਰ ਦਿੱਤੀਆਂਗੇ ਜਾਂ ਉਹ ਦੋਸ਼ੀ ਅਰੈਸਟ ਨੇ ਇਸ ਤੋਂ ਇਲਾਵਾ ਇਧਰ ਧਾਰਾ ਸਾਈਡ ਆ ਪਿੰਡਾਂ ਦੇ ਵਿੱਚ ਧਾਰਾਂ ਤੇ ਟਰਾਂਸਫਾਰਮਰ ਮੋਟਰਾਂ ਦੀ ਚੋਰੀ ਵਾਲੇ ਹੀ ਉਹ ਦੋ ਦੋ ਮਲਜਮ ਫੜੇ ਆ ਉਹ ਅੱਗੇ ਜਿਹੜੇ ਕਵਾੜੀਆਂ ਨੂੰ ਸਮਾਨ ਵੇਚਦੇ ਸੀ ਉਹ ਕਵਾੜੀਆਂ ਵੀ ਅਰੈਸਟ ਕੀਤਾ ਤੇ ਸਮਾਨ ਦੀ ਬਰਾਮਦਗੀ ਹੋਈ ਹੈ ਇਸ ਤੋਂ ਅੱਗੇ ਆਪਾਂ ਚੱਲਦੇ ਆ ਜੀ ਜਿਹੜਾ ਡਰਗ ਨਾਲ ਰਿਲੇਟਡ ਪੰਜਾਬ ਸਰਕਾਰ ਵੱਲੋਂ ਮਹਿਮ ਚੱਲਦੀ ਆ ਉਹਦੇ ਵਿੱਚ ਵੀ ਸਾਡੀ ਟੀਮ ਨੇ ਸਫਲਤਾ ਹਾਸਲ ਕੀਤੀ ਆ ਇੱਥੇ ਇੱਕ ਗਗਨਦੀਪ ਗੱਗੀ ਕਾਫੀ ਉਪਨਾਮ ਸੀਗਾ ਉਹਦੇ ਕੋ ਹਰੋਨ ਬਰਾਮਦ ਕੀਤੀ ਆ ਉਹਦੀ ਵੀ ਅਰੈਸਟ ਪਾਈ ਆ ਜੀ ਤੇ ਥੋੜੇ ਦਿਨ ਪਹਿਲਾਂ ਤਿੰਨ ਦਿਨ ਪਹਿਲਾਂ ਹੀ ਨੰਗਲ ਗੁਰੂ ਵੀ ਇੱਕ ਧਰੇਲੂ ਝਗੜੇ ਨੂੰ ਲੈ ਕੇ ਉਹਦੇ ਦੂਸਰੀ ਧਰ ਦੇ ਸਾਥੀ ਆਏ ਉਹ ਗੋਲੀਆਂ ਚਲਾ ਕੇ ਭੱਜ ਗਏ ਸੀ ਉਹ ਚ ਜ਼ਖਮੀ ਹੋਏ ਤਿੰਨ ਬੰਦੇ ਅੱਠ ਬੰਦਿਆਂ ਦੇ ਅਫੇਅਰ ਦਰਜ ਕੀਤੀ ਜਿਨ੍ਹਾਂ ਚੋਂ ਚਾਰ ਬੰਦੇ ਉਹਨਾਂ ਚ ਅਰੈਸਟ ਹੋ ਚੁੱਕੇ ਨੇ ਸਰ ਇਹਨਾਂ ਸਾਰੇ ਦੇ ਵੀ ਮੁੱਢਲੀ ਪੁਸ਼ਤੀ ਸਾਹਮਣੇ ਹੋ ਗਈ। ਮੁੱਢਲੀ ਤਪੀ ਜਿਹੜੇ ਡਰੱਗ ਵਿਕਰੇਤਾ ਜੀ ਉਹ ਡਰੱਗ ਤੇ ਬਿਲਕੁਲ ਸਖਤੀ ਨਾਲ ਹਰ ਕ੍ਰਾਈਮ ਨੂੰ ਬੜੀ ਸਖਤੀ ਨਾਲ ਅਸੀਂ ਖਤਮ ਕਰਾਂਗੇ। ਕਿਸੇ ਤਰ੍ਹਾਂ ਦਾ ਵੀ ਆ ਜਿਹੜੇ ਆ ਗੁੰਡਾਗਰਦੀ ਜਾਂ ਗੋਲੀਆਂ ਚਲਾਉਂਦੇ ਜੀ ਉਹ ਬਿਲਕੁਲ ਬਖਸ਼ੇ ਨਹੀਂ ਜਾਣਗੇ। ਇੱਥੇ ਬਿਲਕੁਲ ਕਿਸੇ ਤਰ੍ਹਾਂ ਦਾ ਲਾਅ ਐਂਡ ਆਰਡਰ ਖਰਾਬ ਨਹੀਂ ਹੋਣ ਦਿੱਤਾ ਜਾਏ। ਜਿਹੜੇ ਕੱਲ ਤਾਰਾ ਫੜਦੇ ਪਿੰਡ ਵਾਲਿਆਂ ਨੂੰ ਫੜਾਇਆ ਉਹਦਾ ਉਹਦਾ ਮਾਮਲਾ ਦਰਜ ਕਰਕੇ ਜਿੱਥੇ ਤਾਰਾ ਇਹਨਾਂ ਵੇਚੀਆਂ ਉਹ ਤਾਰਾ ਵੀ ਬਰਾਮਦ ਕੀਤੀਆਂ ਉਹ ਸਕਵਾੜੀ ਨੂੰ ਵਿੱਚ ਐਡ ਕੀਤਾ ਸ਼ਾਮਲ ਕੀਤਾ ਜੀ। ਇਹ ਜਿਹੜੀਆਂ ਜੋਰੀਆਂ ਤੇ ਬੁਰਾਈਆਂ ਤੇ ਕੁਰਤੀਆਂ ਨੂੰ ਸਖਤੀ ਨਾਲ ਜੰਡੇ ਵਾਲਾ ਪੁਲਿਸ ਨਰਜੀਠੇਗੀ ਜੀ ਤੁਹਾਡੇ ਪਬਲਿਕ ਦੇ ਸਹਿਯੋਗ ਨਾਲ ਪਹਿਲਾਂ ਵੀ ਦਰਜ ਹੈਗੇ ਨੇ ਸਾਰੇ આરોપીਾਂ ਦੇ ਨਹੀਂ ਕੁਝ ਵਿੱਚੋਂ ਜਿਹੜੇ ਹੈਗੇ ਨੇ ਉਹਨਾਂ ਦੇ ਪਰਚੇ ਦਰਜ ਨੇ ਇਹਨਾਂ ਦੇ ਰਿਮਾਂਡ ਲਵਾਵਾਂਗੇ ਰਿਮਾਂਡ ਲੈ ਕੇ ਹੋਰ ਪੁੱਛਗਿੱਛ ਕਰਾਂਗੇ ਤੇ ਵੱਧ ਤੋਂ ਵੱਧ ਹੋਰ ਰਿਕਵਰੀਆਂ ਕੀਤੀਆਂ ਜਾਣਗੀਆਂ ਜਿਹੜੀ ਨਵੀਂ ਵਿਆਹ ਦਾ ਕੁਰਤੀ ਜਿਹੜਾ ਕੁੱਟਮਾਰ ਕੀਤੀ ਸੀ ਉਹ ਵੀ ਬਾਰੇ ਕੀ ਕਰੂਗੇ ਉਹਦੇ ਬਾਰੇ ਮੀਆਂ ਬੀਵੀ ਸੀ ਦੋਨੋਂ ਉਹ ਆਪਸ ਵਿੱਚ ਝਗੜ ਪਿਆ ਉਹ ਆਦਮੀ ਉਹਦਾ ਕੁਲਦੀਪ ਮਸੀਹ ਦਾ ਨਾਮ ਦਾ ਬੰਦਾ ਜੀ ਡੇਰੇ ਬਾਬੇ ਨਾਨਕ ਚੰਨੇਵਾਲ ਪਿੰਡ ਦਾ ਰਹਿਣ ਵਾਲਾ ਇਥੇ ਲੜਕੀ ਬੁਟੀਕ ਦਾ ਕੰਮ ਕਰਦੀ ਸੀ ਆਪਣਾ ਉਹਦੇ ਦੁਕਾਨ ਤੇ ਆ ਕੇ ਰਾਤ ਨੂੰ ਕਟਮਾਰ ਕੀਤੀ ਉਹਨੇ ਕੈਂਚੀਆਂ ਨਾਲ ਕਟਿਆ इवन ਤਾਂ ਵੀ ਕਰੰਟ ਤੱਕ ਵੀ ਉਹਨੂੰ ਲਾਇਆ ਕਾਫੀ ਮਤ ਹੋਸ਼ ਹਾਲਤ ਵਿੱਚ ਛੱਡ ਗਏ ਉਹ ਜਦੋਂ ਪਤਾ ਲੱਗਾ ਉਹਦੇ ਪਰਿਵਾਰਕ ਮੈਂਬਰਾਂ ਪਬਲਿਕ ਦੇ ਸਹਿਯੋਗ ਨਾਲ ਪੁਲਿਸ ਨੇ ਉਹਥੇ ਐਡਮਿਟ ਕਰਾਇਆ ਉਹਦਾ ਇਲਾਜ ਹੋਇਆ ਉਹ ਦੋਸ਼ੀ ਕਾਫੀ ਸਮੇਂ ਤੋਂ ਭਗੌੜਾ ਚੱਲੇ ਆ ਰਿਹਾ ਸੀ ਜੀ ਉਹ ਸਾਡੀਆਂ ਟੀਮਾਂ ਮਗਰ ਲੱਗੀਆਂ ਸੀ ਉਹਨਾਂ ਨੂੰ ਅਹੀਂ ਅਰੈਸਟ ਉਹਨੂੰ ਕਰ ਲਿਆ ਤੇ ਉਹਦਾ ਰਿਮਾਂਡ ਲੈ ਕੇ ਅੱਗੇ ਹੋ ਉਹਨਾਂ ਦਾ ਘਰੇਲੂ ਮਾਮਲਾ ਸੀਗਾ ਲੜਕੀ ਵੀ ਆਈ ਸੀ ਚਾਟੀਪਿੰਡ ਤੋਂ ਕੁਮੀਆਂ ਬੀਬੀ ਦਾ ਤਕਰਾਰ ਹੋ ਗਿਆ ਉਹਦੇ ਭਰਾ ਆਏ ਤੇ ਆ ਕੇ ਉਹਨਾਂ ਨੇ ਬਹੁਤ ਜ਼ਿਆਦੀ ਗੁੰਡਾਗਰਦੀ ਕੀਤੀ ਤੇ ਫਾਇਰਿੰਗ ਵੀ ਜਦੋਂ ਪਿੰਡ ਵਾਲੇ ਇਕੱਠੇ ਹੋ ਗਏ ਘੇਰਾ ਲੱਗੇ ਫਾਇਰਿੰਗ ਕਰਕੇ ਭੱਜ ਗਿਆ ਗੋਲੀ ਚਲਾਈ ਆ ਉਹਦੇ 'ਚ ਅੱਠਾਂ 'ਚੋਂ ਚਾਰ ਬੰਦੇ ਗ੍ਰਿਫਤਾਰ ਕਰ ਲਏ ਸਭ ਜਿਹੜੀਆਂ ਪਿੰਡੀਆਂ ਚੋਰੀਆਂ ਹੋਈਆਂ ਉਹਨਾਂ ਦੀ ਵੀ ਕੋਈ ਪੜਤਾਲ ਹੋਣੀ ਦੇਖੋ ਇਹਨਾਂ ਦਾ ਰਿਮਾਂਡ ਲੈ ਕੇ ਪਹਿਲੀਆਂ ਚੋਰੀਆਂ ਵੀ ਟ੍ਰੇਸ ਕਰਾਂਗੇ ਰਿਮਾਂਡ ਲੈ ਕੇ ਪੁਸ਼ਕਿਸ਼ ਕਰਾਂਗੇ ਹਰ ਹਾਲਤ ਪਹਿਲੀਆਂ ਵੀ ਟ੍ਰੇਸ ਹੋਣਗੀਆਂ ਤੇ ਅਜੇ ਸੋਰਾ ਨਾਲ ਸਖਤੀ ਨਾਲ ਜਿੱਥੇ ਜਾਓਗੇ